ਹੋਰ ਮਾਤਾ ਜੀ, ਕੋਈ ਪਾਰਟੀ ਪ੍ਰਤੀ ਕੋਈ ਸ਼ਿਕਾਇਤ ਹੋਵੇ, ਕੋਈ ਸੁਝਾਅ ਹੋਵੇ, ਤੁਸੀਂ ਲਿਖਾ ਸਕਦੇ ਹੋ ਸਾਨੂੰ।
ਕੋਈ ਸ਼ਿਕਾਇਤ ਨਹੀਂ, ਜਿਹੜੇ ਬੱਚੇ ਇੰਨੇ ਪੜ੍ਹੇ ਲਿਖੇ ਫਿਰਦੇ ਨੇ, BA ਕੀਤੀ ਹੈ ਮੁੰਡੇ ਦੀ, ਦਿਹਾੜੀਆਂ ਕਰਦਾ ਤੁਰਿਆ ਫਿਰਦਾ।
ਠੀਕ ਹੈ।
ਬਸ ਇਹੋ ਜਿਹੇ ਬੱਚਿਆਂ ਨੂੰ ਆਪਣੇ ਨੂੰ ਕੋਈ ਕੰਮ ਮਿਲੇ, ਰੁਜ਼ਗਾਰ ਮਿਲੇ, ਹੋਰ ਆਪਣਾ ਕੀ ਹੈ ਬਸ।
ਮਤਲਬ ਤੁਸੀਂ ਜਿਹੜੀਆਂ ਸਰਕਾਰਾਂ ਇਹਨਾਂ ਤੋਂ ਦੁਖੀ ਹੋਗੇ ਜੀ?
ਦੁਖੀ ਤਾਂ ਜੀ ਬਾਹਲਾ ਹੀ ਆ, ਬਾਦਲ ਕਹਿੰਦਾ ਬਹੁਤ ਕੁਝ ਵੀ ਦੁਖੀ ਕੀਤੀ ਹੈ।
ਠੀਕ।
15 ਵਾਰੀ ਫਾਰਮ ਭਰਤੇ ਪੈਨਸ਼ਨ ਦੇ, ਬੁਢੇਪਾ ਦੇ, ਹਜੇ ਤੱਕ ਪਾਸ ਨਹੀਂ ਹੋਏ।
ਉਹ ਹੁੰਦੀ ਵੀ ਨਹੀਂ।
ਇਹ ਪੂਰੇ ਪਿੰਡ 'ਚ ਹੀ ਸ਼ਿਕਾਇਤ ਆ ਰਹੀ ਹੈ ਜੀ।
ਸਾਰੇ ਪਿੰਡਾਂ 'ਚ ਹੀ ਇਹ ਹਾਲ ਹੈ।
ਸਾਰੇ ਪਿੰਡਾਂ 'ਚ।
ਨਾਲੇ ਸਭ ਨੂੰ ਪਤਾ ਵੀ ਬੁਢੇਪਾ 60 ਸਾਲ ਦੀ ਉਮਰ ਆ, ਤੇ ਹਜੇ ਤੱਕ ਵੀ ਪਾਸ ਨਹੀਂ ਹੋਏ।
ਜੀ ਜੀ।
ਐਦੋਂ ਦੁਖੀ ਕੀ ਹੋ?
ਨਾਲੇ 250 ਚ ਬੰਦਾ ਕੀ ਹੈ ਜੀ?
ਹਾਂਜੀ।
ਉਹਨੇ ਦਾ ਤੇਲ ਫੂਕ ਲੈਂਦਾ ਬੰਦਾ।
ਜਾਣ ਜਾਣ ਕੇ ਮਤਲਬ ਮਗਰ ਝਮਕਾਉਂਦੇ ਫਿਰਦੇ ਆ, ਦਿੰਦੇ ਨਹੀਂ ਪੈਨਸ਼ਨ।
ਪੂਰੀ ਪੂਰੇ ਜੀ, ਪੂਰੇ ਜੀ ਭਕਾਉਂਦੇ ਆ।
ਨਾਲੇ ਕਿ ਆਪਾਂ ਬਹੁਤ ਹੱਦੋਂ ਵੱਧ ਆਪਾਂ ਤੋਂ ਟੈਕਸ ਲਿਆ ਜਾ ਰਿਹਾ ਹੈਗਾ, ਸਾਰੀ ਕਮਾਈ ਟੈਕਸਾਂ 'ਚ ਜਾਈ ਜਾਂਦੀ ਹੈ।
ਟੈਕਸਾਂ ਦੀ ਸੁਣ ਲਓ, 200 ਰੁਪਏ ਤਾਂ ਦਿਹਾੜੀ ਲਿਆਉਂਦਾ ਮੁੰਡਾ ਕਮਾ ਕੇ।
ਹਾਂਜੀ।
ਉਹਦੇ ਵਿੱਚੋਂ ਸੀਵਰੇਜ ਦੇ ਬਿੱਲ, ਟੂਟੀਆਂ ਦੇ ਬਿੱਲ, ਬਿਜਲੀਆਂ ਦੇ ਬਿੱਲ ਤੇ ਆਹ ਕੂੜਾ ਲੈ ਜਾਂਦੇ ਉਹਨਾਂ ਦੇ ਬਿੱਲ। ਲੈ ਦੱਸੋ ਕਿੱਥੇ ਕਿੱਥੇ ਪੂਰਾ ਹੋਊਗਾ ਬੰਦਾ? ਤੇ ਜਵਾਕਾਂ ਦੀਆਂ, ਬੱਚਿਆਂ ਦੀਆਂ ਪੜ੍ਹਾਈਆਂ ਲਿਖਾਈਆਂ ਦੇ ਤਾਂ ਉਹ ਤਾਂ ਭਰਨਾ ਹੀ ਫੀਸਾਂ।
ਬਿੱਲ ਤਾਂ ਬਹੁਤ ਜ਼ਿਆਦਾ ਲਈ ਜਾਂਦੇ ਹੈਗੇ, ਟੈਕਸ ਬਹੁਤ ਲਈ ਜਾਂਦੇ ਨੇ, ਤੇ ਜਿਹੜੀ 250 ਰੁਪਿਆ ਪੈਨਸ਼ਨ ਹੈ ਉਹ ਸਾਡੀ ਬਣਾ ਕੇ ਨਹੀਂ
ਉਹ ਮਿਲਦੀ ਨਹੀਂ, ਮਿਲਦੀ ਨਹੀਂ ਜੀ। ਹੁਣ 200 ਰੁਪਇਆ ਦਿਹਾੜੀ ਲਿਆ ਕੇ ਮੈਨੂੰ ਐਂ ਦੱਸੋ ਵੀ ਇੰਨੇ ਪਰਿਵਾਰ ਨੂੰ ਅਗਲਾ ਕਿੱਥੋਂ ਖਵਾਊਗਾ?
ਕਿੱਥੋਂ ਖਵਾਊ?
ਪਹਿਲਾਂ ਅਸੀਂ ਪੜ੍ਹਾਈਆਂ ਲਿਖਾਈਆਂ ਤੇ ਅਸੀਂ ਤਾਂ ਗਰੀਬੀ ਜ਼ਿਆਦਾ ਹੀ, ਪੜ੍ਹਾਈਆਂ ਲਿਖਾਈਆਂ ਕਰਾਉਂਦੇ ਰਹੇ। ਪੜ੍ਹਾਈਆਂ ਲਿਖਾਈਆਂ ਕਰਾਂਗਾ ਤਾਂ ਆਹ ਮੁੰਡਾ ਫਿਰਦਾ ਲੈ। ਦੱਸੋ ਵੀ।
ਅਸੀਂ ਜੀ ਘਰ ਘਰ ਜਾ ਕੇ ਲੋਕਾਂ ਨੂੰ ਦੱਸ ਰਹੇ ਹਾਂ ਜੀ, ਪਰਵਾਰ ਜੋੜੋ ਮੁਹਿੰਮ ਜੋ ਲੋਕਾਂ ਤਹਿਤ ਲੈ ਕੇ ਆਏ ਹਾਂ। ਵਧੀਆ ਰਿਸਪੌਂਸ ਮਿਲ ਰਿਹਾ, ਲੋਕ ਜੁੜ ਰਹੇ ਨੇ, ਕਿਉਂਕਿ ਦੋਹਾਂ ਪਾਰਟੀਆਂ ਤੋਂ ਲੋਕ ਤੰਗ ਨੇ। ਪੰਜਾਬ ਦਾ ਬਹੁਤ ਬੁਰਾ ਹਾਲ ਕੀਤਾ ਇਹਨਾਂ ਪਾਰਟੀਆਂ ਨੇ, ਇਸ ਕਰਕੇ ਲੋਕ ਸਾਡੇ ਨਾਲ ਵੱਧ ਤੋਂ ਵੱਧ ਜੁੜ ਰਹੇ ਨੇ।
ਪਰਿਵਾਰ ਜੋੜੋ ਅਸੀਂ ਜਿਹੜਾ ਹੈ, ਅਸੀਂ ਡੋਰ ਟੂ ਡੋਰ ਜਾ ਕੇ ਇੱਕ ਇੱਕ ਬੰਦੇ ਨੂੰ, ਇੱਕ ਇੱਕ ਉਹਨਾਂ ਦੀ ਲੈਂਦੇ ਹਾਂ ਸਲਾਹ ਵੀ ਹਾਂ ਜੀ, ਤੁਸੀਂ ਆਮ ਆਦਮੀ ਪਾਰਟੀ ਤੁਹਾਨੂੰ ਪਸੰਦ ਕਿਉਂ ਹੈ। ਹਰ ਇੱਕ ਛੋਟੇ ਤੋਂ ਲੈ ਕੇ ਵੱਡੇ ਤੱਕ, ਯੂਥ ਤੋਂ ਲੈ ਕੇ ਮਾਈਆਂ ਤੱਕ, ਹਰ ਇੱਕ ਬੰਦਾ ਕਹਿੰਦਾ ਜਿਹੜੀ ਅਸੀਂ ਪਾਰਟੀ ਹੈ, ਅਸੀਂ ਇਹਦੇ ਨਾਲ ਤਾਂ ਜੁੜਨਾ ਚਾਹੁੰਦੇ ਹਾਂ। ਸਾਨੂੰ ਪੂਰੀ ਉਮੀਦ ਹੈ ਵੀ ਇਹ ਦੋਨੇ ਪਾਰਟੀਆਂ ਨਾਲੋਂ ਚੰਗਾ ਕੰਮ, ਸਾਡੇ ਬੱਚੇ ਰੁਜ਼ਗਾਰ ਲੱਗਣਗੇ ਤੇ ਸਾਡੇ ਬੱਚਿਆਂ ਦੀ ਹੈਲਥ ਠੀਕ ਹੋਊਗੀ। ਹਰ ਇੱਕ ਬੰਦਾ ਸਾਨੂੰ ਭਰਵਾਂ ਹੁੰਗਾਰਾ ਮਿਲਦਾ। ਇਹ ਤੋਂ ਪਹਿਲਾਂ ਅਸੀਂ ਕਮ ਸੇ ਕਮ 600 ਪਰਿਵਾਰ ਜੁੜ ਚੁੱਕੇ ਆ ਹੁਣ ਤੱਕ।